ਲੁਧਿਆਣਾ ਦੇ ਦੁੱਗਰੀ ਦੇ ਵਿੱਚ ਪਤੀ ਪਤਨੀ ਦਾ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਇਸ ਪਤੀ ਪਤਨੀ ਦੇ ਝਗੜੇ ਨੂੰ ਲੈ ਕੇ ਹੁਣ ਪਤੀ ਵੀ ਮੀਡੀਆ ਦੇ ਸਾਹਮਣੇ ਆ ਗਿਆ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਕੋਈ ਤਲਾਕ ਨਹੀਂ ਹੋਇਆ ਹੈ ਅਤੇ ਉਸ ਦੀ ਪਤਨੀ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰ ਰਹੀ ਹੈ ਅਤੇ ਕਈ ਵਾਰ ਉਹ ਆਪਣੀ ਪਤਨੀ ਨੂੰ ਇਸ ਕੰਮ ਨੂੰ ਰੋਕਣ ਨੂੰ ਲੈ ਕੇ ਸਮਝਾ ਚੁੱਕਿਆ ਹੈ ਅਤੇ ਉਸਨੇ ਰੰਗੇ ਹੱਥੀਂ ਵੀ ਕੰਮ ਕਰਦੇ ਹੋਏ ਫੜਿਆ ਹੈ ਅਤੇ ਜਿਸ ਦੇ ਦੌਰਾਨ ਉਸ ਦੀ ਪਤਨੀ ਦੇ ਨਾਲ ਉਸ ਦਾ ਝਗੜਾ ਹੋ ਗਿਆ ਅਤੇ ਇਸ ਝਗੜੇ ਦੇ ਦੌਰਾਨ ਮੋਬਾਈਲ ਉਸ ਦੀ ਪਤਨੀ ਦੇ ਲੱਗ ਜਾਂਦਾ, ਜਿਸ ਤੋਂ ਬਾਅਦ ਜ਼ਖਮੀ ਹੋ ਜਾਂਦੀ ਹੈ ਅਤੇ ਉਸ ਦੇ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਰਹਿਮਤ ਖਾਨ ਆ।
ਸਰ, ਇੱਕ ਕੱਲ੍ਹ ਲੜਕੀ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਇਲਜ਼ਾਮ ਲਗਾਏ ਗਏ ਆ ਤੁਹਾਡੇ ਤੇ, ਕੀ ਮਸਲਾ ਹੈ ਕਿ ਉਹਨਾਂ ਨੇ ਇਲਜ਼ਾਮ ਕਿਉਂ ਲਾਏ, ਕੌਣ ਨੇ ਉਹ, ਕੀ ਨਾਮ ਉਹਨਾਂ ਦਾ?
ਹਾਂਜੀ, ਉਹ ਮੇਰੀ ਵਾਈਫ ਹੈਗੀ ਆ ਅਤੇ ਉਹਨਾਂ ਨਾਮ ਦੀਪੂ ਆ ਅਤੇ ਵੈਸੇ ਉਹਨੂੰ ਖੁਸ਼ੀ ਕਹਿੰਦੇ ਆ।
ਅੱਛਾ ਜੀ, ਤੇ ਉਹਨਾਂ ਨੇ ਜਿਹੜੇ ਇਲਜ਼ਾਮ ਲਗਾਏ ਤੁਹਾਡੇ ਤੇ ਮਾਰ ਕੁੱਟ ਦੇ, ਕੀ ਹੈ ਸਾਰਾ ਮਸਲਾ?
ਹਾਂਜੀ, ਮਸਲਾ ਇਹ ਸੀ, ਕੱਲ੍ਹ ਮੈਂ ਉਹਦੇ ਬੋਆਏਫਰੈਂਡ ਨਾਲ ਫੜ ਲਿਆ ਸੀਗਾ। ਵਾਈਟ ਹੈਵਨ ਸਪਾ ਹੈ ਅਤੇ ਕੱਲ੍ਹ ਉਹਦਾ ਬੋਆਏਫਰੈਂਡ ਪੰਜ ਤੋਂ ਲੈ ਕੇ ਛੇ ਸੱਤ ਦੇ ਵਿੱਚ ਉੱਥੇ ਹੀ ਸੀਗਾ, ਠੀਕ ਹੈ।
ਅੱਛਾ ਜੀ,
ਅਤੇ ਮੈਂ ਉਹਨੂੰ ਫੋਨ ਕੀਤਾ, WhatsApp ਪਹਿਲਾਂ ਕਾਲਿੰਗ ਕੀਤੀ, ਮੈਂ ਕਿੱਥੇ ਆ? ਕਹਿੰਦੀ ਮੈਂ ਇੱਥੇ ਆ ਵਾਈਟ ਹੈਵਨ ਸਪਾ 'ਤੇ, ਠੀਕ ਹੈ। ਮੈਂ ਕਿਹਾ ਤੂੰ ਮੈਨੂੰ ਫੋਨ 'ਤੇ ਲੱਗ ਰਿਹਾ, ਠੀਕ ਹੈ। ਮੈਂ ਉਹਨੂੰ ਕਿਹਾ ਮੈਂ ਵੀਡੀਓ ਕਾਲ ਕਰ, ਠੀਕ ਹੈ। ਮੇਰੇ ਕੋਲ ਰਿਕਾਰਡ ਵੀਡੀਓ ਕਾਲ ਕੀਤੀ ਨੇ, ਉਹਦੇ ਬਾਲ ਖਿੱਲੇ ਪਏ ਸੀਗੇ, ਉਹ ਰੂਮ ਦੇ ਵਿੱਚ ਸੀਗੀ, ਠੀਕ ਹੈ। ਵਾਈਟ ਹੈਵਨ ਸਪਾ ਜਿਹੜਾ ਦੁੱਗਰੀ ਰੋਡ 'ਤੇ ਆ ਅਤੇ ਉਹ ਉਹਦਾ ਆਪਣਾ ਸਪਾ ਵਾ, ਠੀਕ ਹੈ।
ਅੱਛਾ ਜੀ।
ਅਤੇ ਮੈਂ ਉਹਨੂੰ ਕੱਲ੍ਹ ਉਹਦਾ ਬੋਆਏਫਰੈਂਡ ਆਇਆ, ਉਹਦਾ ਬੋਆਏਫਰੈਂਡ ਆਇਆ ਸੀਗਾ ਕਰੀਬ ਸੱਤ ਕੁ ਵਜੇ, ਉਹਨੂੰ ਲੈ ਕੇ ਆਇਆ ਮੋਡਲ ਟਾਊਨ ਤੋਂ, ਫਿਰ ਉਹਨੂੰ ਉੱਥੇ ਛੱਡ ਕੇ ਅੰਦਰ ਚੱਲ ਗਿਆ, ਠੀਕ ਹੈ। ਉਹ ਉੱਥੋਂ ਨਿਕਲਿਆ ਸੀ ਨੌ ਵੱਜ ਕੇ ਪੰਤਾਲੀ ਮਿੰਟ 'ਤੇ, ਠੀਕ ਹੈ। ਜਦੋਂ ਉਹਦਾ ਬੋਆਏਫਰੈਂਡ ਫੜਿਆ ਮੈਂ ਅਤੇ ਨਾਲ ਉਹ ਬੈਠਣ ਲੱਗੀ ਸੀ ਅਤੇ ਨਾਲ ਹੀ ਇਹ ਹੋਇਆ ਸੀਗਾ ਅਤੇ ਮੈਂ ਉਹਨੂੰ ਹੱਥ ਉਹ 'ਤੇ ਮੈਂ ਫੜਨ ਗਿਆ ਸੀ ਉਹਦੇ ਬੋਆਏਫਰੈਂਡ ਨੂੰ ਅਤੇ ਉਹਦੇ ਹੱਥ ਉਹ ਮੈਨੂੰ ਹੱਥ ਤੋਂ ਪਿੱਛੇ ਹਟਾ ਰਹੀ ਸੀਗੀ ਅਤੇ ਉਹਦੇ ਵਿੱਚ ਮੇਰਾ ਫੋਨ ਸੀਗਾ, ਉਹਦੇ ਸਿਰ 'ਤੇ ਵੱਜ ਗਿਆ ਸੀਗਾ।
ਮਤਲਬ ਫੋਨ ਤੁਸੀਂ ਕਹਿ ਰਹੇ ਹੋ ਗਲਤੀ ਨਾਲ ਵੱਜਿਆ, ਤੁਸੀਂ ਜਾਣ
ਹਾਂ, ਗਲਤੀ ਨਾਲ ਵੱਜਿਆ ਸੀ ਮੇਰਾ, ਜਾਣ ਕੇ ਨਹੀਂ ਮਾਰਿਆ ਮੈਂ ਕੁਛ ਵੀ।
ਤੇ ਉਹ ਕਹਿੰਦੇ ਕਿ ਤੁਹਾਡਾ ਡਿਵੋਰਸ ਹੋਇਆ ਹੈ, ਇਹ ਕੀ ਮੈਟਰ ਹੈ?
ਮੇਰਾ ਡਿਵੋਰਸ ਨਹੀਂ ਹੋਇਆ, ਮੇਰਾ ਮੁਹੱਲੇਦਾਰੀ 'ਤੇ ਹੋਇਆ ਸੀਗਾ, ਬਾਕੀ ਇੱਦਾਂ ਡਿਵੋਰਸ ਨਹੀਂ ਹੋਇਆ। ਅਤੇ ਉਹਦਾ ਆਲਰੇਡੀ ਪਹਿਲਾਂ ਵੀ ਇਹ ਵਿਆਹ ਹੋਇਆ ਵਾ, ਉਹਦੇ ਵਿੱਚ ਵੀ ਉਹਨੇ ਮੁਹੱਲੇਦਾਰੀ 'ਤੇ ਵਿਆਹ ਕਰਾਇਆ ਸੀਗਾ ਅਤੇ ਉਹਦਾ ਡਿਵੋਰਸ ਨਹੀਂ ਹੋਇਆ। ਸਰਕਾਰੀ ਤੌਰ 'ਤੇ ਕੋਈ ਡਿਵੋਰਸ ਨਹੀਂ ਹੋਇਆ ਸਾਡਾ, ਨਾ ਮੇਰਾ ਹੋਇਆ ਨਾ ਉਹਦਾ ਪਹਿਲੇ ਵਾਲੇ ਦਾ ਹੋਇਆ।
ਮਤਲਬ ਤੁਹਾਡਾ ਹਾਲੇ ਡਿਵੋਰਸ ਨਹੀਂ ਹੋਇਆ ਸੀ?
ਨਹੀਂ ਹੋਇਆ ਜੀ।
ਮਤਲਬ ਝੂਠ ਬੋਲਦੇ ਕਿ ਡਿਵੋਰਸ ਹੋਇਆ ਹੈ।
ਹਾਂਜੀ ਹਾਂਜੀ, ਜਦੋਂ ਡਿਵੋਰਸ ਹੋਇਆ ਤਾਂ ਉਹਦਾ ਪ੍ਰੂਫ ਦਿਖਾ ਦਿਓ ਕਿ ਸਾਡਾ ਕੋਈ ਡਿਵੋਰਸ ਹੋਇਆ ਵਾ।
ਤੇ ਜਿਹੜੀਆਂ ਤੁਹਾਨੂੰ ਧਮਕੀਆਂ ਆ ਰਹੀਆਂ, ਕੀ ਧਮਕੀਆਂ ਆ ਰਹੀਆਂ?
ਮੈਨੂੰ ਬਾਹਰੋਂ ਕੰਟਰੀ ਦੇ ਦੋ ਤਿੰਨ ਫੋਨ ਆਏ, ਜਿਹਦੇ ਵਿੱਚ ਮੇਰੇ ਕੋਲ ਪ੍ਰੂਫ ਪਏ ਹੋਏ ਆ, ਸਭ ਕੁਝ ਪਿਆ ਵਾ, ਮੇਰੇ ਕੋਲ ਰਿਕਾਰਡਿੰਗ ਪਈ ਹੋਈ ਆ। ਮੈਨੂੰ ਉਹਦੇ ਵਿੱਚ ਧਮਕੀਆਂ ਆਈਆਂ ਸੀ, ਤੂੰ ਇਹ ਕੁੜੀ ਦਾ ਪਿੱਛਾ ਛੱਡ ਦੇ, ਇੱਦਾਂ ਕਰ ਦੂੰਗਾ, ਉੱਦਾਂ ਕਰ ਦੂੰਗਾ। ਮੈਨੂੰ
ਤੁਹਾਨੂੰ ਕਦੀ ਲੜਕੀ ਨੇ ਕਿਹਾ ਕਿ ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿਣਾ ਵਗੈਰਾ?
ਮੈਨੂੰ ਕਿਹਾ ਸੀ ਕੁੜੀ ਨੇ, ਬਟ ਬਾਅਦ 'ਚੋਂ ਮੈਂ ਇੱਕ ਤਰੀਕ ਉਹਦਾ ਬਰਥਡੇ ਸੀ, ਮੇਰੇ ਕੋਲ ਸਾਰੀ ਵੀਡੀਓ ਪਈ ਆ, ਸਭ ਕੁਝ ਪਿਆ ਵਾ ਕਿ ਮੇਰੇ ਕੋਲ ਸਭ ਕੁਝ ਪਿਆ। ਮੈਂ ਉਹਦਾ ਬਰਥਡੇ ਵੀ ਮਨਾਉਣ ਗਿਆ, ਸਭ ਕੁਝ ਪਿਆ ਵਾ। ਉਹ ਕਹਿੰਦੀ ਨਹੀਂ, ਆਪਾਂ ਕੀ ਕਹਿੰਦੇ ਅਪ੍ਰੈਲ ਦੇ ਮਹੀਨੇ ਬਾਅਦ ਫਿਰ ਇਕੱਠੇ ਰਹਿ ਲਾਂਗੇ, ਇਹ ਸੀਗਾ। ਅਤੇ ਮੈਨੂੰ ਪਹਿਲਾਂ ਕਿਹਾ ਸੀ ਆਪਾਂ ਮੂਵ ਔਨ ਕਰ ਲੈਂਦੇ, ਮੈਂ ਤਾਂ ਖਤਮ ਕਰਨ ਲੱਗਾ, ਅਤੇ ਕਹਿੰਦੀ ਨਹੀਂ ਹਜੇ ਨਹੀਂ ਕਰਨਾ, ਆਪਾਂ ਆਪਾਂ ਇਕੱਠੇ ਰਵਾਂਗੇ, ਅਪ੍ਰੈਲ ਮਹੀਨੇ ਤੋਂ ਬਾਅਦ ਆਪਾਂ ਇਕੱਠੇ ਰਵਾਂਗੇ ਹਮੇਸ਼ਾ ਲਈ, ਇਹ ਕਿਹਾ ਸੀ ਉਹਨੇ।
ਮਤਲਬ ਅਪ੍ਰੈਲ ਮਹੀਨੇ ਦੀ ਵੇਟ 'ਚ ਸੀਗੇ ਉਹ?
ਹਾਂਜੀ ਹਾਂਜੀ ਅਪ੍ਰੈਲ ਮਹੀਨੇ ਦੇ ਵੇਟ ਸੀਗੇ ਅਤੇ ਕੱਲ੍ਹ ਮੈਂ ਉਹਨੇ ਮੁੰਡੇ ਨਾਲ ਫੜ ਲਿਆ ਵਾ, ਜਿਹਦਾ ਨਾਮ ਹੈਗਾ ਵਾ ਦੀਪ ਨੰਦਪੁਰੀਆ, ਜਿਹਦਾ ਸਾਹਨੇਵਾਲ ਦਾ ਵਾ ਅਤੇ ਉਹਦਾ ਮੋ ਮੁੰਡੇ ਦਾ ਕੰਮ ਮੋਬਾਇਲ ਦਾ ਵਾ ਕੰਮ ਹੈ ਅਤੇ ਉਹ ਸਪਾ 'ਤੇ ਵੀ ਆਉਂਦਾ ਜਾਂਦਾ ਵਾ ਅਤੇ ਉਹੀ ਸਪਾ 'ਤੇ ਬਹਿੰਦਾ ਵੀ ਆ।
ਅੱਛਾ ਜੀ। ਤੇ ਉਹਦਾ ਕੰਮ ਕੀ ਹੈ ਮੁੰਡੇ ਦਾ?
ਕੱਲ੍ਹ ਮੈਂ ਉਹਨੂੰ ਫੜਿਆ ਸੀਗਾ। ਕੱਲ੍ਹ ਉਹ ਮੁੰਡਾ ਸੀ ਉਹਦੇ ਨਾਲ ਉਹ ਰੂਮ 'ਤੇ, ਪਤਾ ਨਹੀਂ ਕਿਹੜੇ ਰੂਮ 'ਤੇ ਸੀ, ਨੰਬਰ ਨਹੀਂ ਪਤਾ ਮੈਨੂੰ ਰੂਮ the, but ਉਹ ਸਪਾ ਦੇ ਵਿੱਚ ਉਹ ਮੁੰਡੇ ਉਹ ਕੁ- ਕੁੜੀ ਨਾਲ ਸੀਗਾ, ਮੇਰੀ ਵਾਈਫ ਨਾਲ ਸੀਗਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਉਹਨਾਂ ਨੇ ਕੱਲ ਕੰਪਲੇਂਟ ਤੁਹਾਡੇ ਖਿਲਾਫ ਪੁਲਿਸ ਨੂੰ ਵੀ ਦਿੱਤੀ ਹੈ ਤੇ ਆਪਣਾ ਮੈਡੀਕਲ ਵੀ ਕਰਾਇਆ।
ਮੈਂ ਇਹ ਕਹਿਣਾ ਚਾਹੁੰਦਾ ਜੇ ਤੁ- ਉਹ ਮੈਡੀਕਲ ਕਰਾਇਆ ਵਾ ਤਾਂ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਕ ਵਾਰੀ ਸਭ ਕੁਝ, ਮਤਲਬ ਪੁਲਿਸ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਦੇਖੋ ਜਾ ਕੇ ਉੱਥੇ ਕੀ ਹੋਇਆ, ਕੀ ਨਹੀਂ ਹੋਇਆ ਵਾ, ਕੁੜੀ ਸੀਗੀ ਕਿ ਨਹੀਂ ਸੀਗੀ ਰੂਮ 'ਚ, ਉਹ ਮੁੰਡਾ ਲੈ ਕੇ ਆ ਰਿਹਾ ਨਹੀਂ ਆਇਆ। ਮੈਂ ਤਾਂ ਬਸ ਸਭ ਤੋਂ ਆਪਣੀ ਵਾਈਫ ਫੜਨਾ ਚਾਹੁੰਦਾ ਸੀ, ਕਿਉਂਕਿ ਮੇਰੀ ਵਾਈਫ ਆਲਰੇਡੀ ਹੀ ਸਪਾ ਸੈਂਟਰ 'ਤੇ ਕੰਮ ਕਰਦੀ ਵੀ। ਮੈਂ ਬਹੁਤ ਵਾਰੀ ਪ- ਉਹ ਰੋਕਿਆ ਟੋਕਿਆ ਕਿ ਨਾ ਇਹ ਕੰਮ ਨਾ ਕਰ, ਨਾ ਕਰ, ਬਟ ਉਹ ਨਹੀਂ ਮੰਨਦੀ ਸੀਗੀ। ਇਹ ਮੇਰਾ ਕੋਚਿੰਗ ਸੈਂਟਰ ਹੈਗਾ ਵਾ।
ਤੁਹਾਡਾ ਕੀ ਕੰਮ ਆ? ਕੋਚਿੰਗ ਸੈਂਟਰ ਆ।
ਹਾਂਜੀ।
ਭਾਜੀ, ਤੁਹਾਨੂੰ ਲ- ਲੱਗਦਾ ਕਿ ਉਸ ਸਪਾ 'ਚ ਹੋਰ ਵੀ ਕੋਈ ਗਲਤ ਕੰਮ ਹੁੰਦੇ ਹੋਣਗੇ?
ਹਾਂਜੀ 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 ਕਿਉਂਕਿ ਜਦੋਂ ਮੈਂ ਉਹਨੂੰ ਰੋਕਿਆ ਸੀਗਾ ਤਾਂ ਉਹ ਮੰਨਦੀ ਨਹੀਂ ਸੀ, ਕਿਉਂਕਿ ਉਹਦੇ ਕੋਲ ਆਲਰੇਡੀ ਹੀ ਬਹੁਤ ਸਾਰੀ ਜ਼ਮੀਨਾਂ ਹੈਗੀਆਂ, ਉਹ ਪੈਸਾ ਆ ਕਿੱਥੋਂ ਰਿਹਾ ਵਾ? ਉਹ ਉਹ ਸਾਊਥ 'ਤੇ ਕੰਮ ਕਰਦੀ, ਉੱਥੇ ਪੱਚੀ ਹਜ਼ਾਰ ਦੇ ਵਿੱਚ ਤੁਸੀਂ ਦੱਸੋ ਕੀ ਬਣ ਸਕਦਾ ਵਾ? ਇੱਕ ਕੁੜੀ ਆਪ ਕਰ ਰਹੀ ਆ, ਤੁਸੀਂ ਆਪ ਦੱਸੋ ਮੈਨੂੰ।
ਮਤਲਬ ਤੁਹਾਨੂੰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਉੱਥੇ ਗਲਤ ਕੰਮ ਹੁੰਦੇ ਸੀ ਉਹਨਾਂ ਸਪਾ 'ਚ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਇਹ ਕਹਿਣਾ ਚਾਹੁੰਦਾ ਜੋ ਵੀ ਹੈਗਾ ਵਾ, ਜੋ ਵੀ ਚਾਹੁੰਦੇ ਆ, ਮੈਂ ਇਹ ਕਹਿਣਾ ਇਨਸਾਫ ਦੇ ਦਿਓ ਬਸ ਮੈਨੂੰ ਇਹ ਕਹਿਣਾ, ਕਿਉਂਕਿ ਮੈਂ ਆਲਰੇਡੀ ਉਹਨੂੰ ਅ, ਜਦੋਂ ਮੇਰਾ ਛੇ ਮਹੀਨੇ ਪਹਿਲੇ ਜਦੋਂ ਸਾਡਾ ਕੁਛ ਹੋਇਆ ਸੀ ਤਾਂ ਅਸੀਂ ਮੈਂ ਉਹਨੂੰ ਦੋ ਲੱਖ ਦਿੱਤੇ ਸੀਗੇ। ਉਹ ਮੇਰੇ ਕੋਲ ਪ੍ਰੂਫ ਵੀ ਪਿਆ ਕਿ ਮੈਨੂੰ ਪੈਸੇ ਦਿੱਤੇ ਵਾ, ਸਭ ਕੁਝ ਪਿਆ ਵਾ।
ਅੱਛਾ ਜੀ।
ਹਾਂਜੀ, ਮੇਰੇ ਕੋਲ ਸਾਰੇ ਐਵੀਡੈਂਸ ਪਏ, ਮੈਨੂੰ ਜਿਹੜੇ ਬਾਹਰੋਂ ਕੋਲ ਆਏ ਸੀਗੇ ਉਹ ਵੀ ਐਵੀਡੈਂਸ ਪਿਆ ਵਾ, ਜਿਹਨਾਂ ਮੁੰਡੇ ਨਾਲ ਗੱਲਬਾਤ ਸੀ ਉਹ ਵੀ ਐਵੀਡੈਂਸ ਪਿਆ ਵਾ ਮੇਰੇ ਕੋਲ। ਇਹ ਵੀ ਸੀਗਾ ਕਿ ਉਹਦੇ ਫੋਨ 'ਤੇ ਉਹ ਮੁੰਡਾ ਫੋਨ ਕਰਦਾ ਸੀ, ਉਹ ਵੀ ਐਵੀਡੈਂਸ ਪਿਆ ਵਾ ਮੇਰੇ ਕੋਲ, ਸਭ ਕੁਝ ਪਿਆ ਕਿ ਇਹ ਮੁੰਡਾ ਉਹ ਕੁੜੀ ਨੂੰ ਫੋਨ ਕਰਦਾ ਸੀਗਾ।
ਹੁਣ ਤੁਸੀਂ ਇਨਸਾਫ ਦੀ ਮੰਗ
ਹਾਂਜੀ, ਮੈਂ ਇਨਸਾਫ ਦੀ ਮੰਗ ਕਰਦਾ ਵਾਂ। ਇਹ ਆ ਅਤੇ ਜਿਹੜਾ ਕੱਲ੍ਹ ਹੋਇਆ ਸੀਗਾ ਉਹ ਮੈਂ ਆਪਣੀ ਵਾਈਫ ਨੂੰ ਬਚਾਉਣ ਲਈ ਕੀਤਾ ਸੀਗਾ ਕਿ ਇਹ ਕੰਮ ਨਹੀਂ, ਆਲਰੇਡੀ ਮੁੰਡਾ ਵਿਆਹਿਆ ਵਾ, ਦੀਪ ਨੰਦਪੁਰੀਆ ਸਾਹਨੇਵਾਲ ਦਾ ਮੁੰਡਾ ਵਾ ਇਹ ਆ।
ਉਹਦਾ ਵੀ ਵਿਆਹ ਹੋਇਆ ਹੋਇਆ।
ਉਹਦਾ ਵੀ ਵਿਆਹ ਹੋਇਆ, ਉਹਦੀ ਵੀ ਦੋ ਕੁੜੀਆਂ ਵਾ, ਮੇਰੇ ਕੋਲ ਸਭ ਕੁਝ ਪ੍ਰੂਫ ਪਏ ਹੋਏ ਆ।
ਖੈਰ, ਇਸ ਗੱਲ ਤੋਂ ਇੱਕ ਗੱਲ ਤਾਂ ਸਾਫ਼ ਹੁੰਦੀ ਹੈ ਕਿ ਪਤੀ ਪਤਨੀ ਦੇ ਝਗੜੇ ਨੂੰ ਲੈ ਕੇ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਸਪਾ ਸੈਂਟਰ ਦੀ ਆੜ ਦੇ ਵਿੱਚ ਕਈ ਗਲਤ ਕੰਮ ਕੀਤੇ ਜਾ ਰਹੇ ਹਨ, ਜਿਸ ਦੇ ਉੱਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਫਿਲਹਾਲ ਪੁਲਿਸ ਦੇ ਉੱਪਰ ਇਸ ਮਾਮਲੇ ਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਹਨ, ਪਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।